ਦਾ ਅੰਮ੍ਰਿਤ ਛਕਾਇਆ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ। ਗੁਰੂ ਦੀ ਕਿਰਪਾ ਦੇ ਨਾਲ ਬਾਬਾ ਜੀ ਨੇ ਜੋ ਉਪਕਾਰ ਕੀਤੇ ਦਲੇਰਾ, ਉਹ ਗਿਣੇ ਨਹੀਂ ਜਾਂਦੇ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ। ਸਮਾਂ ਥੋੜਾ ਹੋਣ ਕਾਰਨ ਆਓ ਕਵਿਤਾ ਹੀ ਕਹੀਏ ਤੁਹਾਡੇ ਸਾਹਮਣੇ ਬਾਬਾ ਜੀ ਦੇ ਪਿਆਰ ਦੇ ਵਿੱਚ। ਬਾਬਾ ਜੀ ਦਾ ਕਵੀਸ਼ਰੀ ਹਜੂਰੀ ਕਵੀਸ਼ਰੀ ਜਥਾ ਆਪ ਜੀ ਦੇ ਸਾਹਮਣੇ ਬਾਬਾ ਜੀ ਦੀ ਕਵਿਤਾ ਕਹਿਣ ਲੱਗਾ। ਕਵਿਤਾ ਦੀਆਂ ਲਾਈਨਾਂ ਨੇ, ਪਿਆਰ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ, ਇਉਂ ਬੇਨਤੀ ਕੀਤੀ ਹੈ।
ਪਰ ਉਪਕਾਰੀ ਜਨਮ ਮਰਨ ਵਿੱਚ ਆਉਂਦੇ ਨਹੀਂ, ਸੇਵਾ ਸਿਮਰਨ ਕਰਦੇ ਸਮਾਂ ਗਵਾਉਂਦੇ ਨਹੀਂ। ਦੁਨੀਆ ਤੇ ਸੇਵਾ ਸਿਮਰਨ ਕਰਦੇ ਸਮਾਂ ਗਵਾਉਂਦੇ ਨਹੀਂ।
ਓ ਤਾਈਓ ਸੰਗਤਾਂ ਦਰਸ਼ਨ ਦਿਓ ਪੁਕਾਰ ਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਪਰ ਉਪਕਾਰੀ ਜਨਮ ਮਰਨ ਵਿੱਚ ਆਉਂਦੇ ਨਹੀਂ, ਸੇਵਾ ਸਿਮਰਨ ਕਰਦੇ ਸਮਾਂ ਗਵਾਉਂਦੇ ਨਹੀਂ। ਦੁਨੀਆ ਤੇ ਸੇਵਾ ਸਿਮਰਨ ਕਰਦੇ ਸਮਾਂ ਗਵਾਉਂਦੇ ਨਹੀਂ।
ਓ ਤਾਈਓ ਸੰਗਤਾਂ ਦਰਸ਼ਨ ਦਿਓ ਪੁਕਾਰ ਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਓ ਸੁਣ ਕੇ ਮਿੱਠੇ ਬੋਲ ਰੱਬੀ ਗੁਰਬਾਣੀ ਦੇ, ਦੁੱਖ ਰੋਗ ਸੰਤਾਪ ਉਤਰਦੇ ਪ੍ਰਾਣੀ ਦੇ। ਸੁਣ ਸੁਣ ਕੇ ਦੁੱਖ ਰੋਗ ਸੰਤਾਪ ਉਤਰਦੇ ਪ੍ਰਾਣੀ ਦੇ।
ਓ ਸਿੱਧਾ ਸਾਦਾ ਬਾਣਾ ਸਿਰ ਦਸਤਾਰ ਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਓ ਆਵੇ ਕੋਈ ਸਵਾਲੀ ਖਾਲੀ ਮੁੜਦਾ ਨਹੀਂ, ਆਵੇ ਕੋਈ ਸਵਾਲੀ ਖਾਲੀ ਮੁੜਦਾ ਨਹੀਂ। ਨਾਮ ਖਜ਼ਾਨਾ ਭਗਤੀ ਵਾਲਾ ਥੁੜਦਾ ਨਹੀਂ। ਵੰਡਿਆਂ ਤੋਂ ਨਾਮ ਖਜ਼ਾਨਾ ਭਗਤੀ ਵਾਲਾ ਥੁੜਦਾ ਨਹੀਂ।
ਹੋ ਜਿਸ ਦੀਆਂ ਨਜ਼ਰਾਂ ਮਸਤ ਮਨਾਂ ਨੂੰ ਠਾਰਦੀਆਂ, ਜਿਸ ਦੀਆਂ ਨਜ਼ਰਾਂ ਮਸਤ ਮਨਾਂ ਨੂੰ ਠਾਰਦੀਆਂ।
ਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਭੁੱਲੇ ਭਟਕੇ ਜੋ ਚਰਨਾਂ ਤੇ ਢਹਿ ਜਾਂਦੇ, ਪੁੱਠੇ ਜਾਂਦੇ ਸਿੱਧੇ ਰਸਤੇ ਪੈ ਜਾਂਦੇ। ਆ ਕੇ ਤੇ ਪੁੱਠੇ ਜਾਂਦੇ ਸਿੱਧੇ ਰਸਤੇ ਪੈ ਜਾਂਦੇ।
ਹਰ ਕੋਈ ਆਖੇ ਮੇਰਾ ਸਤ ਕਰ ਧਾਰਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਸੁੱਚਾ ਸਿੰਘ ਦਾ ਜਥਾ ਕਵੀਸ਼ਰ ਗਾਉਂਦਾ ਏ, ਸੁੱਚਾ ਸਿੰਘ ਦਾ ਜਥਾ ਕਵੀਸ਼ਰ ਗਾਉਂਦਾ ਏ। Kulwant Singh ਸੁਖਦੇਵ ਵੀ ਸੋਭਾ ਪਾਉਂਦਾ ਏ। ਸੰਗਤਾਂ 'ਚ Kulwant Singh ਨਿਰਮਲ ਵੀ ਸੋਭਾ ਪਾਉਂਦਾ ਏ।
ਕਵਿਤਾ ਲਿਖਦਾ ਸ਼ੇਰਪੁਰੀ ਸਤਕਾਰ ਦੀਆਂ, ਕਵਿਤਾ ਲਿਖਦਾ ਸ਼ੇਰਪੁਰੀ ਸਤਕਾਰ ਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।